ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੌਰਵ ਹੈ ਜੀ।
ਤੇ ਗੌਰਵ ਜੀ, ਕੀ ਕੁਝ ਵਾਰਦਾਤ ਹੋਈ ਹੈ? ਕਹਿੰਦੇ ਬਹੁਤ ਜ਼ਿਆਦਾ ਨਕਦੀ ਤੇ ਸੋਨਾ ਲੈ ਗਏ ਆ।
ਸਾਡਾ ਮੇਰੇ ਬ੍ਰਦਰ ਹੈ ਜੀ, ਮੇਰੇ ਬ੍ਰਦਰ ਦਾ ਘਰ ਹੈ ਇਹ।
ਹੂੰ।
ਤੇ ਰਾਤੀ ਤਿੰਨ ਵਜੇ ਤੋਂ ਤਿੰਨ ਵਜੇ ਢਾਈ ਤੋਂ ਤਿੰਨ ਚਾਰ ਵਜੇ ਦੇ ਵਿੱਚ ਵਜੇ ਤੱਕ ਇਹ ਚੋਰੀ ਹੋਈ ਆ।
ਹੂੰ।
ਸਾਡੇ ਕੋਲੋਂ ਤੇਈ ਤੋਲੇ ਸੋਨਾ ਤੇ ਸਾਢੇ ਚਾਰ ਲੱਖ ਰੁਪਏ ਕੈਸ਼ ਇਹ ਲੈ ਗਏ ਆ।
ਹੂੰ। ਹੂੰ। ਹੂੰ।
ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਆ ਤੇ ਉਹ ਸਵੇਰੇ ਆਏ ਸੀਗੇ, ਉਹ ਅੱਗੇ ਆ- ਆਪਣਾ ਆਸ਼ਵਾਸਨ ਦੇ ਗਏ ਆ।
ਹੂੰ।
ਤੇ ਉਹਨਾਂ ਕੋਲ ਸੋਨੇ ਦਾ ਜਿਹੜਾ ਸਕੈਨਰ ਹੁੰਦਾ, ਜਿਹੜਾ ਸੋਨਾ ਸਕੈਨ ਕਰ ਲੈਂਦੇ ਆ, ਉਹ ਵੀ ਉਹਨਾਂ ਦੇ ਕੋਲ ਸੀਗਾ।
ਹੂੰ।
ਜਿੱਦਾਂ ਹੀ ਵੜੇ ਆ, ਉਹਨਾਂ ਨੂੰ ਉਹ ਮਸ਼ੀਨ ਨੇ ਸੋਨਾ ਸਕੈਨਰ ਕਰਤਾ ਆ, ਉੱਥੋਂ ਹੀ ਚੱਕਿਆ ਉਹਨਾਂ ਨੇ, ਉਹ ਲੈ ਗਏ। ਤੇ ਜਿਹੜਾ ਡੁਪਲੀਕੇਸੀ ਪਈ ਸੀਗੀ, ਉਹ ਐਜ਼ it is ਉੱਥੇ ਹੀ ਛੱਡ ਗਏ ਵੇ ਆ।
ਅੱਛਾ, ਇੰਨੀ ਉਹਨਾਂ ਨੂੰ ਪਤਾ ਸੀਗਾ ਕਿ ਡੁਪਲੀਕੇਟ ਹੈ ਜਾਂ ਓਰੀਜਨਲ ਹੈਗਾ?
ਹਾਂ, ਕਿਉਂਕਿ ਉਹ ਡੁਪਲੀਕੇਸੀ ਹਜੇ ਉੱਦਾਂ ਹੀ ਪਿਆ ਹੋਇਆ ਤੇ ਜਿਹੜਾ ਆਪਣਾ ਓਰੀਜਨਲ ਹੈ ਸਾਰਾ ਹੀ, ਉਹ ਸਾਰਾ ਕੁਝ ਲੈ ਗਏ ਵੇ, ਡਾਇਮੰਡ ਸੈੱਟ ਵੀ ਵਗੈਰਾ ਵੀ ਸਾਰਾ ਕੁਝ।
ਹੂੰ। ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ?
ਹੁਣ ਬਸ ਸਾਡੇ ਨਾਲ ਇਹ ਮੰਗ ਹੈ ਜੀ, ਸਾਡਾ ਜਿਹੜਾ ਇੰਨਾ ਭਾਰਾ ਨੁਕਸਾਨ ਹੋ ਗਿਆ ਆ, ਸਾਨੂੰ ਛੇਤੀ ਛੇਤੀ ਇਹਦਾ ਮੁਆਵਜ਼ਾ ਦਿਵਾਇਆ ਜਾਵੇ।
ਚਾਰ ਘਰਾਂ 'ਚ ਬਈ ਹੋਈ ਵਾਰਦਾਤ ਤੇ ਸਾਡੇ ਘਰ 'ਚ ਆਹ ਗਰਿੱਲ ਪੱਟ ਕੇ ਅੰਦਰ ਵੜੇ ਆ ਤੇ ਨਕਦੀ ਲੈ ਗਏ ਸਾਢੇ ਕੁ ਚਾਰ ਦੇ ਕੋਲ ਤੇ ਵੀਹ ਬਾਈ ਤੋਲੇ ਸੋਨਾ, ਦੋ ਬਾਈਕਾਂ ਲੈ ਕੇ ਗਏ ਅੱਗੋਂ ਮੁਹੱਲੇ 'ਚੋਂ ਤੇ ਇੱਕ ਇੱਧਰ ਵੀ ਆਪਣੇ ਗੁਆਂਢੀ ਹੈਗੇ, ਉਹਨਾਂ ਦੇ ਘਰ ਵੀ ਵੜੇ ਆ, ਉਹਨਾਂ ਦੇ ਵੀ।
ਹੂੰ। ਹੂੰ। ਅੱਛਾ ਜੀ। ਮੈਂ ਚਾਰ ਪੰਜ ਘਰਾਂ ਨੂੰ ਜਿਹੜਾ ਅੰਜਾਮ ਦਿੱਤਾ ਜੀ।
ਹਾਂਜੀ ਹਾਂਜੀ, ਛੇ ਜਾਣੇ, ਛੇ ਜਾਣੇ ਸੀ ਬਾਈ ਇਹ।
ਤੇ ਕਿੰਨੇ ਕੁ ਬੰਦੇ ਸੀਗੇ? ਤੇ ਕੋਈ ਸੀਸੀਟੀਵੀ ਵੀਡੀਓ ਵਗੈਰਾ ਚ ਆਏ ਆ ਬੰਦੇ?
ਸੀ ਸੀ ਟੀ ਵੀ 'ਚ ਆਏ ਆ ਬਈ, ਛੇ ਜਾਣੇ ਹੈਗੇ ਆ, ਪ੍ਰੋਪਰ ਪਿੱਠੂ ਵਗੈਰਾ ਪਾਏ ਹੋਏ ਇਹਨਾਂ ਨੇ, ਪ੍ਰੋਪਰ ਤਿਆਰੀ ਨਾਲ ਆਏ, ਰੈਂਚ ਰੂੰਚ ਸਭ ਕੁਝ ਫੜਿਆ ਹੋਇਆ ਹੱਥਾਂ 'ਚ।
ਕਹਿੰਦੇ ਮੈਟਲ ਡਿਟੈਕਟਰ ਤੱਕ ਉਹਨਾਂ ਦੇ ਹੱਥਾਂ ਦੇ ਵਿੱਚ ਸੀਗਾ।
ਉਹ ਵੀ ਹੈਗਾ ਹੈ, ਉਹ ਵੀ ਉਹਨਾਂ ਦੀ ਵੀਡੀਓ 'ਚ ਆਇਆ ਹੈ, ਉਹ ਡਿਟੈਕਟ ਕਰਦੇ ਵੀ ਕਿੱਥੇ ਕਿੱਥੇ ਕੋਈ ਮੈਟਲ ਹੈਗਾ ਹੈ।
ਹੂੰ। ਕੋਈ ਹਥਿਆਰ ਵਗੈਰਾ ਤਾਂ ਨਹੀਂ ਉਹਨਾਂ ਦੇ ਹੱਥਾਂ ਦੇ ਵਿੱਚ ਜਿੱਦਾਂ ਲੱਗਿਆ ਤੁਹਾਨੂੰ ਵੀਡੀਓ ਦੇ ਵਿੱਚ?
ਵੀਡੀਓ 'ਚ ਆਏ ਆ, ਸਮਾਨ ਸਮੂਨ ਸੱਬਲ ਸੁੱਬਲ ਸਭ ਕੁਝ ਫੜਿਆ ਪਿਆ ਉਹਨਾਂ ਨੇ, ਪੂਰੀ ਤਿਆਰੀ ਨਾਲ ਆਏ ਆ।
ਲੱਗਦਾ ਨਹੀਂ ਜੇ ਸੁਰੱਖਿਆ ਪ੍ਰਬੰਧ ਤੋਂ ਕਰ ਰਹੇ ਹੁੰਦੇ ਤਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕਦੇ, ਪਰ ਬਹੁਤ ਹਾਲਾਤ ਜਿਹੜੇ ਤਲਵਾੜੇ ਦੇ ਖਾਸ ਕਰਕੇ ਜਾਂ ਹੁਸ਼ਿਆਰਪੁਰ ਦੇ ਅ, ਸੁਰੱਖਿਆ ਪ੍ਰਬੰਧ ਬਹੁਤ ਢਿੱਲੇ ਨੇ, ਜਿਸ ਕਾਰਨ ਆਏ ਦਿਨ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ।
ਸਾਡੇ ਮੁਹੱਲੇ ਤਾਂ ਭਾਈ ਕਦੀ ਹੋਇਆ ਹੀ ਨਹੀਂ ਸੀ, ਇਹ ਪਹਿਲੀ ਵਾਰ ਹੈ ਤੇ ਹੁਣ ਤਾਂ ਆਪਾਂ ਨੂੰ ਵੀ ਲੱਗ ਰਿਹਾ ਵੀ ਹੈਗਾ ਸੁਰੱਖਿਆ ਦੀ ਬਹੁਤ ਢਿੱਲ ਹੋ ਰਹੀ ਹੈ।
ਲੱਗਦਾ ਪੁਲਿਸ ਨੂੰ ਜਿਹੜੀ ਚੌਕਸੀ ਵਰਤਣੀ ਚਾਹੀਦੀ ਹੈ ਸਭ ਕੁਛ।
ਹਾਂਜੀ, ਪੁਲਿਸ ਵਾਲੇ ਆਸ਼ਵਾਸਨ ਦੇ ਕੇ ਗਏ ਆ ਵੀ ਜਲਦੀ ਤੋਂ ਜਲਦੀ ਆਪਾਂ ਫੜਾਂਗੇ ਬੰਦਿਆਂ ਨੂੰ, ਪ੍ਰੋਪਰ ਸਰਚ ਕਰ ਰਹੇ ਆ ਆਪਾਂ, ਟੀਮਾਂ ਲਾਤੀਆਂ, ਅੱਗੇ ਦੇਖੋ ਹੁਣ ਅੱਗੇ।
ਹੂੰ। ਹੂੰ। ਉਮੀਦ ਹੈ ਜਲਦ ਫੜ ਲੈਣਗੇ ਚੋਰਾਂ ਨੂੰ।
ਉਮੀਦ ਤਾਂ ਪੂਰੀ ਹੈ ਜੀ, ਪੂਰਾ ਕਹਿ ਕੇ ਗਏ ਆ, ਬਾਕੀ ਦੇਖਦੇ।
ਤੇ ਹੁਣ ਐਸਐਸਪੀ ਹੁਸ਼ਿਆਰਪੁਰ ਜਾਂ ਪੰਜਾਬ ਸਰਕਾਰ ਅੱਗੇ ਕੀ ਮੰਗ ਰੱਖਣੀ ਚਾਹੁੰਦੇ ਹੋ?
ਮੰਗ ਇਹੀ ਹੈ ਭਾਜੀ, ਦੇਖੋ ਨੁਕਸਾਨ ਬਹੁਤ ਹੋ ਗਿਆ, ਪੂਰੀ ਜ਼ਿੰਦਗੀ ਦੀ ਬੰਦੇ ਦੀ ਕਮਾਈ ਹੁੰਦੀ ਹੈ, ਬੰਦਾ ਜੋੜ ਜੋੜ ਕੇ ਰੱਖਦਾ ਤੇ ਇੱਕੋ ਝਟਕੇ ਚੱਲ ਜੇ ਤਾਂ ਫਿਰ ਬੰਦੇ ਦੇ ਪੱਲੇ ਕੀ ਰਹਿ ਜਾਂਦਾ।
ਹੂੰ। ਹੂੰ।
ਤੇ ਇਹੀ ਆ ਵੀ ਫੜੇ ਜਾਣ ਚੋਰ ਜਲਦੀ ਤੋਂ ਜਲਦੀ, ਤਾਂ ਕਿ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਇੱਦਾਂ ਦਾ।
ਹੂੰ।
ਮੇਰਾ ਨਾਮ ਸੋਨਮ ਹੈ ਜੀ, ਤਲਵਾੜਾ ਦੇ ਰਵੈਸ਼ ਰਹਿਣ ਵਾਲੇ ਹਾਂ ਤੇ ਚੋਰ ਛੇ ਕੁ ਜਣੇ ਸੀਗੇ ਆਏ, ਜੋ ਕਿ ਸਾਨੂੰ ਰਿਕਾਰਡਿੰਗ 'ਚ ਅਸੀਂ ਦੇਖਿਆ, ਤੇ ਅੰਦਰੋਂ ਸਾਡੇ ਕੈਸ਼ ਲੈ ਗਏ ਚਾਰ ਸਾਢੇ ਚਾਰ ਲੱਖ ਤੇ ਬਾਕੀ ਵੀਹ ਬਾਈ ਤੋਲੇ ਸੋਨਾ ਸੀਗਾ।
ਤੇ ਉਹ ਸੋਨਾ ਵੀ ਸਾਡਾ ਗਿਆ ਜੀ।
ਹਾਂਜੀ, ਤੇ ਤੁਹਾਨੂੰ ਪਤਾ ਨਹੀਂ ਚੱਲਿਆ ਸੁੱਤੇ ਪਿਆਂ ਨੂੰ ਕਿ ਕਿੱਦਾਂ ਵੜੇ?
ਸਾਨੂੰ ਕੁਛ ਨਹੀਂ ਪਤਾ ਲੱਗਾ, ਕੋਈ ਹੋਸ਼ ਨਹੀਂ, ਕੋਈ ਕੁਛ ਨਹੀਂ। ਸਾਨੂੰ ਅੰਦਰ ਕਮਰੇ 'ਚ ਲੋਕ ਕਰਤਾ ਬਾਹਰੋਂ ਉਹਨਾਂ ਨੇ, ਤਾਂ ਕਿ ਅਸੀਂ ਬਾਹਰ ਹੀ ਨਾ ਆ ਪਾਈਏ। ਇਹ ਵਾਲਾ ਮੇਨ ਗੇਟ ਹੈ, ਇਹ ਵੀ ਸਾਡਾ ਲੋਕ ਕਰਤਾ, ਅੰਦਰ ਰੂਮ ਵੀ ਸਾਡੇ ਲੋਕ ਕਰਤੇ।
ਤੁਹਾਨੂੰ ਕਿਸ ਤਰ੍ਹਾਂ ਪਤਾ, ਸਵੇਰੇ ਪਤਾ ਲੱਗਿਆ?
ਸਵੇਰੇ ਅਸੀਂ ਪੰਜ ਵਜੇ ਉੱਠੇ ਤਾਂ ਅਸੀਂ ਦਰ- ਦਰਵਾਜ਼ਾ ਖੜਕਾਇਆ ਤੇ ਖੁੱਲੇ ਨਾ ਦਰਵਾਜ਼ਾ, ਤਾਂ ਅਸੀਂ ਫਿਰ ਘਬਰਾ ਗਏ ਕਿ ਪਤਾ ਨਹੀਂ ਕਿਆ ਹੋਇਆ।
ਫਿਰ ਕਿਹਨਾਂ ਨੇ ਦਰਵਾਜ਼ਾ ਕਿਸ ਤਰ੍ਹਾਂ ਖੋਲ੍ਹਿਆ ਫਿਰ?
ਫਿਰ ਸਾਥ ਨਾਲ ਵਾਲੇ ਪੜੋਸੀਆਂ ਨੂੰ ਫੋਨ ਕੀਤਾ, ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ, ਤਾਂ ਅਸੀਂ ਫਿਰ ਬਾਹਰ ਆ ਕੇ ਦੇਖਿਆ, ਇੱਧਰੋਂ ਫਿਰ ਸਾਰਾ ਹੋਇਆ ਪਿਆ ਸੀ ਸਾਰਾ।
ਲੱਗਦਾ ਨਹੀਂ ਇਲਾਕੇ 'ਚ ਸੇਫਟੀ ਦੇ ਪ੍ਰਬੰਧ ਜ- ਵਧੀਆ ਨਹੀਂ ਆਏ ਨਹੀਂ ਇਲਾਕੇ 'ਚ?
ਸੇਫਟੀ ਹਾਂਜੀ, ਸ਼ੱਕ ਤਾਂ ਹੁੰਦਾ ਜੀ ਇੰਨਾ, ਮਤਲਬ ਕਿ ਕਿੱਦਾਂ ਹੋ ਸਕਦਾ, ਕਦੇ ਅੱਜ ਤੱਕ ਇਹ ਗੱਲ ਹੋਈ ਨਹੀਂ, ਪਰ ਹੁਣ ਪਤਾ ਨਹੀਂ ਕਿੱਦਾਂ ਇਹ ਹੋ ਗਿਆ। ਪਰ ਸਾਡੀ ਤਾਂ ਸਾਰੀ ਉਮਰ ਦੀ ਕਮਾਈ ਗਈ ਜੀ, ਕੀ ਕਹੀਏ ਅਸੀਂ।
ਉਹਦੀ ਉਮਰ ਲੱਗ ਜਾਂਦੀ ਬੰਦੇ ਨੂੰ ਪੈਸਾ ਕਮਾਉਣ ਵਾਸਤੇ, ਜੋੜਨ ਵਾਸਤੇ।
ਸਾਰੀ ਉਮਰ ਜੀ ਪਾਈ ਪਾਈ ਕਰਕੇ ਜੋੜ ਜੋੜ ਕੇ ਚੀਜ਼ਾਂ ਬਣਦੀਆਂ। ਅੱਜ ਕੱਲ੍ਹ ਇੰਨੀ ਮਹਿੰਗਾਈ, ਸਬਜ਼ੀ ਭਾਜੀ ਨਹੀਂ ਆਉਂਦੀ ਅੱਜ ਕੱਲ੍ਹ ਇੰਨੀ ਸਸਤੀ, ਤੇ ਬ- ਇਹ ਤਾਂ ਤੁਸੀਂ ਬਸ ਬਹੁਤ ਬੁਰਾ ਹਾਲ ਹੈ ਜੀ ਸਾਡਾ, ਕੀ ਕਰੀਏ ਅਸੀਂ।
ਟੋਟਲ ਕਿੰਨੇ ਕੁ ਲੱਖ ਦਾ ਨੁਕਸਾਨ ਲੱਗਦਾ ਜਿਹੜਾ ਹੋ ਗਿਆ ਵਾ?
ਨੁਕਸਾਨ ਜੀ ਹੋ ਹੀ ਗਿਆ ਵੀਹ ਬਾਈ ਲੱਖ ਦਾ।
ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਕੀ ਆਸ਼ਵਾਸਨ ਉਹਨਾਂ ਨੇ ਕੀ ਕਿਹਾ ਹੁਣ?
ਹਾਂਜੀ, ਆਏ ਸੀ, ਉਹ ਸਾਰੀ ਇਨਵੈਸਟੀਗੇਸ਼ਨ ਕਰ ਗਏ, ਰਿਪੋਰਟ ਸਟੇਟਮੈਂਟ ਵਗੈਰਾ ਲੈ ਗਏ ਆ, ਬਾਕੀ ਕਹਿੰਦੇ ਅੱਗੇ ਕਾਰਵਾਈ ਕਰ ਰਹੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।